ਬਾਈਕ ਪਾਰਕਿੰਗ ਦੀ ਜਿਹੜੀ ਫੀਸ ਹੈ। ਇਹ ਆ ਗਿਆ ਜੀ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੇ ਬਹੁਤ ਵਧੀਆ ਸਜਾਵਟ ਕੀਤੀ ਹੋਈ ਹੈ ਤੇ ਉੱਪਰ ਗੁਰਦੁਆਰਾ ਸਾਹਿਬ ਹੈ। ਇੱਥੇ ATM ਵੀ ਹੈਗਾ। ਤੁਸੀਂ ਪਿਛਲੇ ਵਲੌਗ ਵਿੱਚ ਦੇਖਿਆ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੱਕ ਦਾ ਸਫ਼ਰ ਤੇ ਵਿੱਚ ਨਗਰਾਸੂ ਵਿੱਚ ਸਟੇ ਵੀ ਕੀਤੀ ਸੀ ਤੇ ਗੋਬਿੰਦ ਘਾਟ ਗੁਰਦੁਆਰਾ ਪਹੁੰਚ ਗਏ ਸੀ ਤੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਇਸ ਵਲੌਗ ਵਿੱਚ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਦੇ। ਤੇ ਨਾਲ ਹੀ ਮਾਰਕੀਟ ਹੈ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਬਾਕੀ ਗੋਬਿੰਦ ਘਾਟ ਸਾਹਿਬ ਦੇ ਆਸੇ-ਪਾਸੇ ਜੋ ਵੀ ਏਰੀਆ ਉਹ ਸਭ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਇਸ ਟਾਈਮ ਮੈਂ ਖੜਿਆ ਪਾਰਕਿੰਗ ਦੇ ਵਿੱਚ, ਗੁਰਦੁਆਰਾ ਸਾਹਿਬ ਤੋਂ ਇਸ ਸਾਈਡ ਜਿਹੜੀ ਪਾਰਕਿੰਗ ਹੈ ਇੱਥੇ ਖੜਿਆ ਤੇ ਜਿਹੜੀ ਇੱਧਰ ਨਦੀ ਹੈ ਬਈ ਬਹੁਤ ਛੱਲਾਂ ਮਾਰ ਰਹੀ ਹੈ, ਕਾਫੀ ਫਲੋ ਤੇਜ਼ ਹੈ ਨਦੀ ਦਾ। ਤੇ ਜਿਹੜਾ ਆਪਣਾ ਪੰਜਾਬ 'ਚ ਇਸ ਟਾਈਮ ਜਿਹੜਾ ਮੌਸਮ ਚੱਲ ਰਿਹਾ ਨਾ, ਬਹੁਤ ਗਰਮੀ ਚੱਲ ਰਹੀ ਹੈ। ਇੱਥੇ ਫਿਰ ਵੀ ਠੀਕ ਹੈ, ਨਾ ਜ਼ਿਆਦਾ ਠੰਡ ਤੇ ਨਾ ਜ਼ਿਆਦਾ ਗਰਮੀ ਹੈ ਇਸ ਟਾਈਮ। ਤੇ ਰਾਤ ਨੂੰ ਮੌਸਮ ਬਹੁਤ ਠੰਡਾ ਹੁੰਦਾ ਹੈ। ਮੇਰੇ ਖਿਆਲ ਤਕਰੀਬਨ 24 ਤੋਂ 25 ਡਿਗਰੀ ਟੈਂਪਰੇਚਰ ਚੱਲ ਰਿਹਾ ਹੈ। ਜੇ 24-25 ਡਿਗਰੀ ਇੱਥੇ ਤਾਂ ਗੋਬਿੰਦ ਧਾਮ ਤਾਂ ਇਸ ਤੋਂ ਵੀ ਘੱਟ ਹੋਏਗਾ ਤੇ hemkunt sahib ਉਸ ਤੋਂ ਵੀ ਘੱਟ ਹੋਏਗਾ। ਤੇ ਬਾਕੀ ਗੁਰਦੁਆਰਾ ਸਾਹਿਬ ਵੱਲ ਚੱਲਦੇ ਹਾਂ, ਉਸ ਤੋਂ ਪਹਿਲਾਂ ਮਾਰਕੀਟ ਵੱਲ ਜਾਵਾਂਗੇ, ਫਿਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਜਿਵੇਂ ਹੈਲੀਕਾਪਟਰ ਜਾ ਰਿਹਾ ਤੇ ਸਾਹਮਣੇ ਤਾਂ ਹੈਲੀਪੈਡ ਹੈ। ਜਿਹੜਾ ਹੈਲੀਕਾਪਟਰ ਦਾ ਇੱਕ ਸਾਈਡ ਦਾ ਕਿਰਾਇਆ ਅਪਰੋਕਸੀਮੇਟ 3000 ਹੈ ਇੱਕ ਸਾਈਡ ਦਾ। ਪਿਛਲੇ ਸਾਲ 3000 ਸੀ, ਇਸ ਵਾਰ ਮੈਂ ਵੀ ਪਤਾ ਨਹੀਂ ਕਿਤੇ, ਮੈਂ ਕਿਹਾ 3000 ਹੀ ਹੋਏਗਾ। ਤੇ ਆਉਣ ਦਾ ਵੀ 3000, ਮਤਲਬ ਕਿ 3000 ਹੈ। 4 ਤੋਂ 5 ਮਿੰਟ ਵਿੱਚ ਇਹ ਗੋਬਿੰਦ ਧਾਮ ਦੇ ਕੋਲ ਪਹੁੰਚਾ ਦਿੰਦੇ ਆ। ਤੇ ਗੋਬਿੰਦ ਧਾਮ ਤੋਂ ਅੱਗੇ ਫਿਰ ਅੱਧੇ ਘੰਟੇ ਦਾ ਰਸਤਾ ਹੈ ਜਿੱਥੇ ਹੈਲੀਕਾਪਟਰ ਉਤਾਰਦਾ ਹੈ। ਇਸ ਸਾਈਡ ਹੈਗਾ ਹੈਲੀਪੈਡ ਹੀ। ਤੇ ਬਾਕੀ ਦ੍ਰਿਸ਼ ਦੇਖੋ ਕਿੰਨਾ ਵਧੀਆ ਇੱਥੋਂ ਦਾ। ਤੇ ਇਹ ਪੁਲ ਆ ਰਿਹਾ, ਪੁਲ ਰਾਹੀਂ ਅੱਗੇ 4 ਕਿਲੋਮੀਟਰ ਜਾਂਦੇ ਆ। ਤੇ ਇੱਧਰ ਪਾਰਕਿੰਗ ਆ ਗਈ ਵੀ, ਇੱਥੇ ਇਸ ਸਾਈਡ ਆ ਗਿਆ ਗੁਰਦੁਆਰਾ ਸਾਹਿਬ। ਤੇ ਇਹ ਸਾਰੇ ਹੋਟਲ ਹੈ, ਵਿੱਚ ਹੀ ਰੂਮਸ ਹੈ ਗੁਰਦੁਆਰਾ ਸਾਹਿਬ ਵਾਲੇ ਵੀ। ਤੇ ਦੇਖੋ ਇਹ ਗੋਬਿੰਦ ਘਾਟ ਸਾਹਿਬ। ਤੇ ਉਸ ਮੇਨ ਰੋਡ ਤੋਂ ਜਦੋਂ ਥੱਲੇ ਆਉਂਦੇ ਆ ਤੇ ਇਸ ਸਾਈਡ ਸਾਰੀ ਇਹ ਪਾਰਕਿੰਗ ਹੈ ਤੇ ਇੱਧਰ ਗੱਡੀਆਂ ਵਗੈਰਾ ਤੇ ਵਿੱਚੇ ਮੋਟਰਸਾਈਕਲ ਕਈਆਂ ਨੇ ਲਗਾਏ ਹੋਏ ਨੇ। ਤੇ ਮੇਨ ਤਾਂ ਪਾਰਕਿੰਗ ਇਸ ਸਾਈਡ ਹੈ, ਜਿਹੜੀ ਇਹ ਹੈ ਬਾਈਕ ਵਾਲੀ ਪਾਰਕਿੰਗ ਹੈ ਤੇ ਇਸ ਸਾਈਡ ਗੱਡੀਆਂ ਦੀ ਪਾਰਕਿੰਗ ਹੈ। ਤੇ ਬਾਈ ਤੋਂ ਪੁੱਛਿਆ ਸੀ ਤੇ ਜਿਹੜੀ ਬਾਈਕ ਪਾਰਕਿੰਗ ਦੀ ਜਿਹੜੀ ਫੀਸ ਹੈ, ਮਤਲਬ ਕਿ ਕਿਰਾਇਆ ਜਿਹੜਾ ਉਹ 300 ਰੁਪਇਆ, ਮਤਲਬ ਕਿ ਜਦੋਂ ਤੱਕ ਯਾਤਰਾ ਹੈ ਉਦੋਂ ਤੱਕ 300 ਰੁਪਇਆ ਬਾਈਕ ਦਾ ਤੇ ਜਿਹੜੀ ਗੱਡੀ ਦੀ ਪਾਰਕਿੰਗ ਦੀ ਫੀਸ ਹੈ ਉਹ 600 ਰੁਪਇਆ, ਮਤਲਬ ਕਿ ਜਦੋਂ ਤੱਕ ਯਾਤਰਾ ਤੁਹਾਡੀ ਉਦੋਂ ਤੱਕ ਇਹ 600 ਰੁਪਇਆ ਫੀਸ ਹੈ। ਭਾਵੇਂ ਉਹ 4 ਦਿਨ ਲੱਗਣ, 5 ਦਿਨ ਲੱਗਣ, ਐਵੇਂ ਹੀ ਬਾਈਕ ਤੇ ਕਾਰ ਦੀ ਪਾਰਕਿੰਗ ਦੀ ਫੀਸ ਹੈ। ਤੇ ਇਸ ਸਾਈਡ ਨੂੰ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ। ਤੇ ਸ਼ਾਮ ਦਾ ਟਾਈਮ ਹੋ ਗਿਆ, 5 ਵੱਜ ਗਏ ਤੇ ਹਵਾਵਾਂ ਬਹੁਤ ਵਧੀਆ ਚੱਲ ਰਹੀਆਂ ਨੇ ਤੇ ਮੌਸਮ ਵੀ ਬਹੁਤ ਵਧੀਆ ਬਣਿਆ ਹੋਇਆ ਹੈ। ਜਿਹੜੀਆਂ ਗੱਡੀਆਂ ਆ ਰਹੀਆਂ ਨੇ ਮੇਬੀ ਇਹ ਵਾਪਸ ਆ ਰਹੇ ਨੇ ਜਿਹੜੇ ਗੁਰੂ ਤੋਂ ਮੱਥਾ ਟੇਕ ਕੇ ਆਏ ਨੇ। ਇਹ ਆ ਗਿਆ ਜੀ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੇ ਬਹੁਤ ਵਧੀਆ ਸਜਾਵਟ ਕੀਤੀ ਹੋਈ ਹੈ ਤੇ ਉੱਪਰ ਗੁਰਦੁਆਰਾ ਸਾਹਿਬ ਹੈ ਤੇ ਨੀਚੇ ਇਹ ਲੰਗਰ ਹਾਲ ਹੈ।
ਤੇ ਉੱਪਰ ਚੱਲਦੇ ਹਾਂ ਤੇ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ। ਤੇ ਇਹ ਆ ਗਏ ਗੁਰਦੁਆਰਾ ਸਾਹਿਬ ਦੇ ਅੰਦਰ। ਇਸ ਸਾਈਡ ਹੈਗਾ ਨਿਸ਼ਾਨ ਸਾਹਿਬ ਤੇ ਬਾਕੀ ਇੱਧਰ ਕਈ ਰੂਮਸ ਵਗੈਰਾ ਨੇ ਇੱਧਰ ਤੇ ਹੋਲ ਵਗੈਰਾ ਵੀ ਨਾਲ ਹੀ ਨੇ ਤੇ ਉੱਪਰ ਗੁਰਦੁਆਰਾ ਸਾਹਿਬ ਹੈ। ਇਹ ਹੈ ਜੀ ਗੁਰਦੁਆਰਾ ਗੋਬਿੰਦ ਘਾਟ ਸਾਹਿਬ। ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ ਬਾਹਰ, ਬਹੁਤ ਹੀ ਵਧੀਆ ਸਜਾਇਆ ਹੋਇਆ ਹੈ।
ਵਾਹਿਗੁਰੂ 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 ਵਾਹਿਗੁਰੂ।
ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਗੋਬਿੰਦ ਘਾਟ ਸਾਹਿਬ।
ਵਾਹਿਗੁਰੂ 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 ਵਾਹਿਗੁਰੂ।
ਠੀਕ ਆ, ਉੱਪਰ ਗੁਰਦੁਆਰਾ ਸਾਹਿਬ ਤੇ ਸਾਹਮਣੇ ਹੈਗਾ ਲੰਗਰ ਹਾਲ ਤੇ ਇਸ ਸਾਈਡ ਆ ਜਾਂਦਾ ਜੋੜੇ ਘਰ। ਸਾਹਮਣੇ ਲੰਗਰ ਹਾਲ ਹੈ ਤੇ ਇੱਥੇ ਤੋਂ ਪਿੰਨੀ ਦਾ ਪ੍ਰਸ਼ਾਦ ਮਿਲ ਜਾਂਦਾ ਹੈ, 20 ਰੁਪਏ ਦਾ ਇੱਕ ਪੈਕਟ ਹੈ ਤੇ ਜਿਵੇਂ ਸਰੋਪਾ ਲੈਣਾ ਤਾਂ 150 ਰੁਪਏ ਦੀ ਪਰਚੀ ਕੱਟਦੇ ਆ ਬਾਬਾ ਜੀ। ਇੱਥੇ ATM ਵੀ ਹੈਗਾ, ਜੇ ਐਮਰਜੈਂਸੀ ਪੈਸੇ ਲੋੜ ਪੈਂਦੇ ਤਾਂ ਬੰਦਾ ਪੈਸੇ ਕਢਵਾ ਸਕਦਾ। ਤੇ ਇਹ ਆ ਗਈ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਦੀ ਮਾਰਕੀਟ ਤੇ ਇੱਥੇ ਸ਼ੋਪਸ ਵਗੈਰਾ ਨੇ। ਪਹਿਲਾਂ ਨੀਚੇ ਚੱਲਦੇ ਹਾਂ ਤੇ ਉੱਪਰ ਵੀ ਮਾਰਕੀਟ ਤੇ ਕਈ ਹੋਟਲ ਵੀ ਹੈਗੇ ਨੇ ਉੱਪਰ। ਇਹ ਗੁਰਦੁਆਰਾ ਸਾਹਿਬ ਦੀ ਮਾਰਕੀਟ, ਜਿਵੇਂ ਸੋਟੀਆਂ ਵਗੈਰਾ, ਕੜੇ, ਫੋਟੋਸ ਕਈ ਵਾਰ ਸੋਟੀਆਂ ਆ ਗਈਆਂ, ਮੇਰੇ ਖਿਆਲ 50 ਰੁਪਏ ਦੀ ਇੱਕ ਸੋਟੀ ਦਿੰਦੇ ਆ। ATM card ਵੀ ਐਕਸੈਪਟੇਬਲ। ਤੇ ਇੱਧਰੋਂ ਉੱਪਰ ਵੀ ਮਾਰਕੀਟ ਹੈਗੀ ਆ। ਕੀ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਦੀ। ਹਾਂ ਵੀ ਮਾਮੇ, ਕਿਵੇਂ ਲੱਗ ਰਿਹਾ ਇੱਥੇ?
ਘੈਂਟ, ਬਹੁਤ ਜ਼ਿਆਦਾ ਵਧੀਆ।
ਮੈਨੂੰ ਲੱਗ ਰਿਹਾ ਵੀ ਜੰਨਤ ਚ ਆ ਗਏ ਹਾਂ। ਹਲੇ ਉੱਪਰ ਜਾਣਾ ਗੋਬਿੰਦ ਧਾਮ ਤੇ ਉੱਪਰ ਜਾ ਕੇ ਦੇਖਾਂਗੇ।
ਐਨ ਬਿਲਕੁਲ ਵਧੀਆ ਮੌਸਮ ਹੈ, ਨਾ ਠੰਡ ਲੱਗ ਰਹੀ ਹੈ ਨਾ ਗਰਮੀ ਲੱਗ ਰਹੀ, ਦਿਲ ਕਰਦਾ ਘਰ ਨਾ ਜਾਈਏ ਹੁਣ ਤੇ।
ਤੇ ਪਿੱਛੇ ਰਹਿ ਗਈ ਸੀ ਸਾਰੀ ਮਾਰਕੀਟ ਤੇ ਇੱਧਰ ਹੁਣ ਜਿਹੜੇ ਹੋਟਲ ਵਗੈਰਾ ਸ਼ੁਰੂ ਹੋ ਗਏ ਨੇ। ਹੋਟਲ ਦਾ ਰੇਟ ਹੀ ਸਟਾਰਟ 3000 3500 ਤੋਂ ਹੁੰਦਾ ਹੈ, ਭਾਵੇਂ ਉਹ ਡਬਲ ਬੈੱਡ ਦੇਣ ਜਾਂ ਫੋਰ ਬੈੱਡ ਦੇਣ। ਤੇ ਬਾਰਿਸ਼ ਵਗੈਰਾ ਵੀ ਸ਼ੁਰੂ ਹੋ ਗਈ ਹੈ। ਵੀ ਅੱਗੇ ਸਾਰ ਹੋਟਲਸ ਵਗੈਰਾ ਨੇ, ਅਲੱਗ-ਅਲੱਗ ਰੇਟ ਆ ਰੂਮਾਂ ਦਾ। ਕਈ 2500 ਦਾ ਵੀ ਦੇ ਦਿੰਦੇ ਨੇ, 2000, 3000। ਤੇ ਬਾਰਿਸ਼ ਸ਼ੁਰੂ ਹੋ ਗਈ। ਚਲੀਏ ਮਾਮੇ ਫਿਰ।
ਹੁਣ ਚੱਲਦੇ ਹਾਂ ਵਾਪਸੀ ਹੋਲ ਵਾਲੀ ਸਾਈਡ। ਸੀਗੀ ਮਾਰਕੀਟ ਤੇ ਇੱਧਰ ਹੋਲ ਵਗੈਰਾ ਨੀਚੇ ਹੈਗੇ ਨੇ। ਇੱਧਰ ਸਾਹਮਣੇ ਹੈਗਾ ਗਠੜੀ ਘਰ ਤੇ ਸਾਨੂੰ ਹੋਲ ਮਿਲਿਆ ਸੀ ਉੱਪਰ ਤੇ ਫਸਟ ਫਲੋਰ ਤੇ ਇਸ ਸਾਈਡ ਵੀ ਹੋਲ ਹੈਗਾ। ਤੇ ਇਹ ਕਮਰੇ ਦੇਖੋ ਹੋਲਸ ਤੇ ਸਾਨੂੰ ਇਸ ਤੋਂ ਉੱਪਰ ਹੋਲ ਮਿਲਿਆ। ਲੈ ਵੀ ਹੋਰ ਉੱਪਰ ਚੱਲਦੇ ਹਾਂ। ਇਹ ਹੋਲ ਸਾਨੂੰ ਮਿਲਿਆ ਸੀਗਾ। ਇਸ ਹੋਲ ਦਾ ਕੋਈ ਕਿਰਾਇਆ ਨਹੀਂ ਹੈ, ਇਹ ਫ੍ਰੀ ਸੇਵਾ ਹੁੰਦੀ ਗੁਰਦੁਆਰਾ ਸਾਹਿਬ ਵੱਲੋਂ।